ਸਾਬ ਘਟਾ ਇੱਕ ਆਡੀਓ ਵਾਇਰਲ ਹੋ ਰਹੀ ਹੈ ਸਿਮਰਜੀਤ ਬੈਂਸ ਅਤੇ ਬਿੱਟੂ ਦੀ ਤੇ ਬਿੱਟੂ ਜੀ ਨੇ ਆਡੀਓ ਨੂੰ ਉਨਨਕਾ ਦਿੱਤਾ ਉਹਨਾਂ ਨੇ ਕਿਹਾ ਫੇਕ ਹੈ ਐਡੀਟ ਕੀਤੀ ਗਈ ਹੈ ਦੇਖੋ ਹੁਣ ਬਿੱਟੂ ਬਜਰਾ ਕੀ ਕਹਿ ਸਕਦਾ ਇਹਦੇ ਤੇ ਇਸ ਤੋਂ ਇਲਾਵਾ ਉਹ ਕੀ ਕਹਿ ਸਕਦਾ ਹੁਣ ਦੇਖੋ ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਬਿੱਟੂ ਸੀਰੀਅਸ ਮੈਨ ਨੇ ਹੈ ਰਾਜਨੀਤੀ ਦੇ ਜੋਗ ਨਹੀਂ ਜਿਸ ਪਾਰਟੀ ਦੇ ਕੰਮ ਕਰਦਾ ਉਸੇ ਪਾਰਟੀ ਦੇ ਲੀਡਰਸ਼ਿਪ ਦੇ ਪਿੱਠ ਵਿੱਚ ਛੁਗਾ ਮਾਰਦਾ ਔਰ ਜਿੱਥੇ ਗਿਆ ਉਥੇ ਉਹਦੇ ਵਿਚਾਰ ਕੀ ਨੇ ਉਹਦੇ ਉਸ ਪਾਰਟੀ ਪ੍ਰਤੀ ਕੀ ਸੋਚਾ ਕੀ ਵਿਚਾਰ ਰੱਖਦਾ ਇਹ ਵੀ ਸਪਸ਼ਟ ਹੋ ਗਿਆ ਹੁਣ ਇੱਕ ਗੱਲ ਇਹ ਜੋ ਸਪਸ਼ਟ ਹੋ ਗਈ ਵੀ ਇਹ ਵਿਅਕਤੀ ਲੋਕ ਪੱਕੀ ਵੀ ਨਹੀਂਗਾ ਪਾਰਟੀ ਪੱਕੀ ਵੀ ਨਹੀਂਗਾ ਇਹ ਸਿਰਫ ਤੇ ਸਿਰਫ ਆਪਣੇ ਪੱਖ ਦਾ ਮਾਲਕ ਆ ਸਿਰਫ ਸੱਤਾ ਇਹਨੂੰ ਚਾਹੀਦੀ ਆ ਤੇ ਸਿਕਿਉਰਿਟੀ ਚਾਹੀਦੀ ਆ ਕਿਸੇ ਵੀ ਰੂਪ ਵਿੱਚ ਇਹਨੂੰ ਸੱਤਾ ਮਿਲ ਜਵੇ ਉਹ ਉਸ ਰੂਪ ਦੇ ਵਿੱਚ ਜਾਣ ਨੂੰ ਤਿਆਰ ਆ ਸੱਤਾ ਹਾਸਲ ਕਰਨ ਲਈ ਕੁਝ ਵੀ ਕਰ ਸਕਦਾ ਪਰ ਨਾ ਲੋਕ ਸੇਵਾ ਨਾ ਸਮਾਜ ਸੇਵਾ ਨਾ ਰਾਜਨੀਤਿਕ ਸੇਵਾ ਇਹਦੇ ਇਹਦੇ ਕਿਸੇ ਖਾਨੇ ਦੇ ਵਿੱਚ ਦਿਲ ਦਿਮਾਗ ਦੇ ਕਿਸੇ ਖਾਨੇ ਵਿੱਚ ਸਰ ਬੀਜੇਪੀ ਲੀਡਰਾਂ ਬਾਰੇ ਵੀ ਕੁਝ ਬੋਲਦਾ ਹੋਇਆ ਨਜ਼ਰ ਆ ਰਿਹਾ ਵਾ ਜਿਤਨਾ ਪੀਐਮ ਮੋਦੀ ਬਾਰੇ ਵੀ ਕਮੈਂਟ ਮੈਂ ਉਹੀ ਤਾਂ ਗੱਲ ਕਰਦਾ ਵੀ ਇੱਕ ਪਾਰਟੀ ਦੇ ਪਿੱਛੇ ਸ਼ੁਰਾ ਮਾਰ ਕੇ ਗਿਆ ਦੂਜੀ ਪਾਰਟੀ ਦੀ ਪਿੱਛੇ ਚ ਸ਼ੁਰਾ ਮਾਰ ਮਾਰਨ ਵਾਸਤੇ ਤਿਆਰ ਬੈਠਾ ਸ਼ੁਰਾ ਮਾਰ ਰਿਹਾ ਸ਼ੁਰਾ ਉਹਦੇ ਹੱਥ 'ਚ ਆਹ ਹੋਰ ਉਹਨਾਂ ਦੇ ਮੋਦੀ ਜੀ ਬਾਰੇ ਕੀ ਵਿਚਾਰ ਨੇ ਉਹਨਾਂ ਦੇ ਇੱਕ ਮਹਾ ਮੰਤਰੀ ਬਾਰੇ ਕੀ ਵਿਚਾਰ ਨੇ ਇੱਕ ਉਹਨਾਂ ਦੀ ਜਿਹੜੀ ਹੋਰ ਲੀਡਰਸ਼ਿਪ ਆ ਜਾਖੜ ਸਾਹਿਬ ਜਾ ਉਹਨਾਂ ਬਾਰੇ ਕੀ ਵਿਚਾਰ ਨੇ ਸਾਹਮਣੇ ਇੱਕ ਪੱਗ ਬਾਰੇ ਪਹਿਲਾਂ ਇੱਕ ਵਾਰੀ ਇਹਨੇ ਪੱਗ ਕਹੀ ਸੀ ਮੈਨੂੰ ਪੱਗ ਰਾਹੁਲ ਗਾਂਧੀ ਜੀ ਦੀ ਪੱਗ ਦਿੱਤੀ ਹੋਈ ਹੈ ਅੱਜ ਉਹ ਪੱਗ ਕਹਿੰਦਾ ਜੀ ਨਕਲੀ ਪੱਗ ਦੇਖੋ ਇਹ ਪੱਗ ਦਾ ਕਿੰਨਾ ਸਤਕਾਰ ਕਰ ਰਿਹਾ ਹੈ ਵਿਅਕਤੀ ਜਿਹੜੀ ਪੱਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਪਰਵਾਨੀਆਂ ਕਰਕੇ ਪ੍ਰਦਾਨ ਕਰਾਈ ਹੈ ਜਿਹੜੀ ਸਰਦਾਰੀ ਦਾ ਸਭ ਤੋਂ ਵੱਡਾ ਸਮਝ ਲੋ ਕਹਿੰਦੇ ਸਾਡਾ ਤਾਜ ਆ ਉਹ ਤਾਜ ਬਾਰੇ ਇਹਦੇ ਵਿਚਾਰ ਨੇ ਕਦੇ ਰਾਹੁਲ ਦੀ ਪੱਗ ਕਹਿੰਦਾ ਨਾ ਕਦੇ ਨਕਲੀ ਪੱਕਾ ਦਿੰਦਾ ਇਹ ਵਿਅਕਤੀ ਇਹ ਇਹ ਮੈਗਨਾਮ ਇਹਨੂੰ ਸਿੱਖ ਕੌਣ ਦਾ ਵੀ ਹੱਕ ਨਹੀਂ ਆ ਸਕਦਾ ਚਲੋ ਪਹਿਲਾਂ ਨਹੀਂ ਰਿਹਾ ਜਦੋਂ ਸਿੱਕੀ ਦਾ ਘਾਣ ਕੀਤਾ ਉਦੋਂ ਨਹੀਂ ਸਿੱਖ ਰਿਹਾ ਇਹ ਵਿਅਕਤੀ ਕਿਸੇ ਵੀ ਧਰਮ ਕਿਸੇ ਵੀ ਜਾਤ ਕਿਸੇ ਵੀ ਬਰਾਦਰੀ ਕਿਸੇ ਵੀ ਮੱਜਬ ਦੇ ਲਾਇਕ ਨਹੀਂਗਾ ਇਹ ਇਨਸਾਨ ਨਾ ਹੋ ਕੇ ਪਤਾ ਨਹੀਂ ਕੀ ਹੈ ਸਿਮਰਜੀਤ ਸਿੰਘ ਬੈਂਸ ਦੀ ਦੂਸਰੀ ਪਾਰਟੀ ਦੇ ਵਿੱਚ ਜਾਣ ਨਾਲ ਕਿੰਨਾ ਫਰਕ ਪੋਗਾ ਜਦੋਂ ਕਾਂਗਰਸ ਨੂੰ ਸਾਨੂੰ ਇਹਦੇ ਜਾਣ ਨਾਲ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਇਹਦਾ ਚਿਹਰਾ ਮੋਹਰਾ ਪੰਥਕ ਸੀ ਪਹਿਲਾਂ ਪੰਥੇ ਗੱਲਾਂ ਕਰਦਾ ਸੀ ਪੰਜਾਬ ਪੱਕੀ ਗੱਲਾਂ ਕਰਦਾ ਸੀ ਔਰ ਜਿਹੜੀ ਪੰਥਕ ਬੋਰਡ ਸੀ ਕਾਫੀ ਸਿੱਖ ਵੋਟਰੇ ਦੇ ਨਾਲ ਜੁੜੀ ਹੋਈ ਸੀ ਜੀ ਸਿੱਖ ਵੋਟ ਕਦੇ ਵੀ ਕਾਂਗਰਸ ਨੂੰ ਨਹੀਂ ਪੈਂਦੀ ਜੀ ਔਰ ਖਾਸ ਕਰਕੇ 1 ਜੂਨ ਕਰਕੇ ਕਿਉਂਕਿ 1 ਜੂਨ ਉਹ ਦਿਨ ਆ ਜਿੱਦਾਂ ਦਰਵਾਸਰ ਸਾਹਿਬ ਤੇ 40 ਸਾਲ ਪਹਿਲਾਂ ਹਮਲਾ ਹੋਇਆ ਸੀ ਕਾਂਗਰਸ ਨੇ ਕੀਤਾ ਜਿਹੜੀ ਕਾਂਗਰਸ ਪਾਰਟੀ ਵਿੱਚ ਅੱਜ ਗਿਆ ਔਰ ਕਾਂਗਰਸ ਪਾਰਟੀ ਦੀ ਉਸ ਵੇਲੇ ਦੀ ਜਿਹੜੀ ਮੁਖੀ ਸੀ ਉਹਦੋਂ ਆ ਜਿਹੜਾ ਵੜਿੰਗ ਆ ਇਹ ਮਾਂ ਕਹਿੰਦਾ ਵਾ ਜੀ ਇਹਨੇ ਇੱਕ ਟੀ-ਸ਼ਰਟ ਪਾਈ ਸੀ ਕਿਸੇ ਨੇ ਇਹਨੂੰ ਪੁੱਛਿਆ ਵੀ ਤੂੰ ਟੀ-ਸ਼ਰਟ ਪਾਈ ਫਿਰਦਾ ਉੱਤੇ ਫੋਟੋ ਉਕਰੀ ਹੋਈ ਸੀ ਇਹਦੀ ਇੰਦਰਾ ਗਾਂਧੀ ਜੀ ਦੀ ਉਹ ਕਹਿੰਦਾ ਇਹ ਮੇਰੀ ਮਾਂ ਹੁਣ ਜਿਹੜੀ ਮਾਂ ਨੇ ਜਿਹੜੀ ਪਾਰਟੀ ਦੀ ਮਾਂ ਨੇ ਉਹ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ ਉਹਦਾ ਪੁੱਤ ਹੋਵੇ ਉਹਦੇ ਪੁੱਤ ਨੂੰ 1 ਜੂਨ ਵਾਲੇ ਦਿਨ ਜਿੱਦਨ ਹਮਲਾ ਹੋਇਆ ਹੋਵੇ ਕੋਈ ਵੀ ਸਿਕ ਵੋਟ ਨਹੀਂ ਪਾਉਂਦਾ ਜੀ ਅੱਜ ਸ਼ਰੂ ਨਹੀਂ ਅਕਾਲੀ ਦਲ ਆਪਣੇ ਹੱਕਾਂ ਦੇ ਲਈ ਲੜਨ ਦੀ ਗੱਲ ਕਰ ਰਿਹਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਪਰ ਕੀ ਇਹ ਜਿਹੜਾ ਤੁਸੀਂ ਵਰਕਰਾਂ ਦੀ ਕੀਤੀ ਹੈ ਇਕੱਲੇ ਰਹਿਣ ਦੀ ਇਹ ਵਰਕਰਾਂ ਰਹੂ ਕਿ ਅੱਗੇ ਜਾ ਕੇ ਦੁਬਾਰਾ ਕਰ ਜੂਗਾ ਦੇਖੋ ਸਾਡਾ ਮਤਲਬ ਪੰਜਾਬ ਆ ਸਾਡਾ ਮਕਸਦ ਪੰਜਾਬ ਆ ਸਾਡਾ ਸਭ ਕੁਝ ਪੰਜਾਬ ਆ ਅਸੀਂ ਪੰਜਾਬ ਲਈ ਮਰ ਮਿੱਟਣ ਨੂੰ ਤਿਆਰ ਆ ਪੰਜਾਬ ਦੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਅਸੀਂ ਮੋਰਚੇ ਵੀ ਲਾਏ ਨੇ ਪੰਜਾਬ ਦੀਆਂ ਹੱਕੀ ਮੰਗਾਂ ਸਾਡੀ ਇਹ ਮੰਨ ਜੇ ਕੋਈ ਮੰਨੂਗਾ ਅਸੀਂ ਸਰਕਾਰ 'ਚ ਜਾਣਾ ਅਸੀਂ ਹੌਸ 'ਚ ਜਾਣਾ ਅਸੀਂ ਉੱਥੇ ਜਾ ਕੇ ਪੰਜਾਬ ਦੀਆਂ ਹੱਕੀ ਗੱਲਾਂ ਦੀ ਮੰਗਾਂ ਦੀ ਗੱਲ ਕਰਨੀ ਆ ਸਾਡੇ ਬੰਦੀ ਸਿੰਘ ਦੀ ਰਿਆਇਤ ਪੰਜਾਬ ਨੂੰ ਵੱਧ ਅਧਿਕਾਰ ਬਾਗਾ ਵਾਡਰ ਖੋਲ ਕੇ ਵਪਾਰ ਸ਼ੁਰੂ ਕਰਨਾ ਚੰਡੀਗੜ੍ਹ ਸਾਡਾ ਮਿਲੇ ਪਾਣੀ ਦੇ ਮਸਲੇ ਹੱਲ ਹੋਣ ਇਹ ਮਸਲੇ ਸਾਡਾ ਜੇ ਕੋਈ ਹੱਲ ਕਰੂਗਾ ਫਿਰ ਅਸੀਂ ਸੋਚਾਂਗੇ ਵੀ ਅਸੀਂ ਅੱਗੇ ਕੀ ਸਟੈਪ ਚੱਕਣਾ ਇਹ ਮਸਲੇ ਤਾਂ ਹੁਣ ਵੀ ਖੜੇ ਤੇ ਪਹਿਲਾਂ ਵੀ ਖੜੇ ਸੀ ਪਿਛਲੇ 10 ਸਾਲਾਂ ਸਰਕਾਰ ਨਹੀਂ 7 ਤੋਂ ਲੈ ਕੇ 17 ਤੱਕ ਦੀ ਤਾਂ ਉਹਦੇ ਸਮੇਂ 'ਚ ਇਹ ਹੱਲ ਕਿਉਂ ਨਹੀਂ ਕੀਤੇ ਗਏ ਬੰਦੀ ਸਿੰਘ ਤਾਂ ਪਹਿਲਾਂ ਵੀ ਹਾਮੀ ਸੀ ਉਸ ਵੇਲੇ ਕਈ ਬੰਦੀ ਸਿੰਘਾਂ ਦੀ ਹਜੇ ਕੈਦ ਪੂਰੀ ਨਹੀਂ ਹੋਈ ਸੀ ਤੇਰੀ ਕੈਦ ਦਾ ਟਾਈਮ ਪੀਰੀਅਡ ਹੁੰਦਾ ਪੂਰਾ ਨਹੀਂ ਹੋਇਆ ਸੀ ਜਿਸ ਕਰਕੇ ਉਸ ਵੇਲੇ ਗੱਲ ਨਹੀਂ ਚੱਲ ਸਕੀ ਹੁਣ ਉਹਨਾਂ ਦੀ ਕੈਦ ਪੂਰੀ ਹੋ ਚੁੱਕੀ ਆ ਇਸ ਕਰਕੇ ਮਸਲੇ ਗੱਲ ਚੱਲ ਰਹੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਾਡਾ ਪਹਿਲੇ ਮੁੱਦੇ ਤੇ ਏਜੰਡੇ ਦੇ ਸਭ ਤੋਂ ਇੱਕ ਨੰਬਰ ਤੇ ਮਲੂਕਾ ਸਾਹਿਬ ਕਹਿੰਦੇ ਵੀ ਕਰਜੋ ਹੋਜ ਵਾਲਾ ਜਿਹਦਾ ਅਸੀਂ ਬਦਲਾਸ ਤੇ ਉਹ ਹਰੇਕ ਮੰਤਰੀ ਦੇ ਆਪਣੇ ਥਿਊ ਨੇ ਪਰ ਪਾਰਟੀ ਹਾਈ ਕਮਾਂਡ ਦਾ ਥਿਊ ਨੇ ਜਿਹੜੇ ਸਾਡੇ ਕੋਰ ਕਮੇਟੀ ਦੇ ਥਿਊ ਨੇ ਸਾਡੇ ਦੇ ਸਾਹਮਣੇ ਨੇ ਉਹ ਇਹ ਕੰਡੀਵਿਊਲੀ ਮੇਰੇ ਵਿਚਾਰ ਹੋ ਸਕਦੇ ਨੇ ਕੋਰ ਕਮੇਟੀ ਦੇ ਵਿਚਾਰ ਮੰਨੇ ਜਾਣੇ ਨੇ ਫੈਸਲਾ ਕੋਰ ਕਮੇਟੀ ਨੇ ਕੀਤਾ ਕਿ ਆ ਸਾਡੀਆਂ ਚਾਰ ਜਾਂ ਪੰਜ ਮੰਗਾਂ ਨੇ ਜੇ ਮੰਗਣ ਮੰਨਣਗੇ ਫਿਰ ਅਸੀਂ ਸੋਚਾਂਗੇ ਗੱਲ ਖਤਮ ਧੰਨਵਾਦ ਦਾਸ ਗੁਰਪ੍ਰੀਤ ਸਿੰਘ ਗੋਰੀ ਸੀਨੀਅਰ ਬੀਤ ਪ੍ਰਧਾਨ ਕੌਮੀ ਯੂਥ ਕਾਡਰਿਕ ਕਿ ਕਿ ਬੈਂਸਰ ਹੈ ਕਾਮਰਸ ਜਾਣੇ ਕਿ 13 ਇਨਸਫ ਲਈ ਹਾਂ ਕਿਸ ਤਰ੍ਹਾਂ ਦੇਖੋ ਚੀਜ਼ ਦੇਖੋ ਮੈਂ ਰਾਏ ਸੋਧਾਂ ਕਿ ਬੈਂਸਰ ਦੇ ਚ ਕਾਂਗਰਸ ਚਲੇ ਜਾਂ ਜਾਂ ਕਿਸੇ ਹੋਰ ਪਾਰਟੀ ਚ ਚਲੇ ਜਾਣ ਪੰਜਾਬ ਦੇ ਲੋਕ ਨੇ ਜਾਂ ਲੁਧਿਆਣੇ ਦੇ ਲੋਕ ਨੇ ਸਮਝ ਚੁੱਕੇ ਨੇ ਹੁਣ ਕਿ ਜੇ ਆਪਾਂ ਗੱਲ ਕਰੀਏ ਤਾਂ ਪੁਰਾਣੇ ਬਜ਼ੁਰਗ ਕਹਿੰਦੇ ਆ ਜੇ ਆਪਾਂ ਕਿਸੇ ਨਾਲ ਯਾਰੀ ਲਾਣੀ ਹੋਵੇ ਤਾਂ ਉਹ ਦੇਖਣਾ ਚਾਹੀਦਾ ਉਹ ਦੋਸਤ ਕਿੰਨਾ ਪੁਰਾਣਾ ਵੀ ਠੀਕ ਆ ਜੀ ਤੇ ਬੈਂਸ ਦਾ ਦੇਖ ਲਓ ਸਾਲ ਪਹਿਲਾਂ ਆਪਣੀ ਜਲੰਧਰ ਜਮਨੀ ਚੋਣ ਹੋਈ ਆ ਲੋਕ ਸਭਾ ਦੀ ਉਦੋਂ ਕਹਿੰਦੇ ਸੀਗੇ ਮੋਦੀ ਤੋਂ ਬਿਨਾ ਕੋਈ ਪੰਜਾਬ ਦਾ ਵੀ ਇੰਡੀਆ ਕੋਈ ਭਲਾ ਨਹੀਂ ਕਰ ਸਕਦਾ ਸਾਲ ਬਾਅਦ ਹੁਣ ਕਹਿਣ ਲੱਗੇ ਕਾਂਗਰਸ ਤੋਂ ਬਣਾ ਨਹੀਂ ਕੋਈ ਭਲਾ ਕਰ ਸਕਦਾ ਠੀਕ ਆ ਜੀ ਇਹਨਾਂ ਨੇ ਕੋਈ ਪਾਰਟੀ ਛੱਡੀ ਨਹੀਂ ਪਹਿਲਾਂ ਅਕਾਲੀ ਜਰ ਕਾਂਗਰਸ ਭਾਜਪਾ ਆਮ ਆਦਮੀ ਪਾਰਟੀ ਸਿਮਰਜੀਤ ਮਾਨ ਦੀ ਪਾਰਟੀ ਕੋਈ ਐਹੋ ਜੀ ਪਾਰਟੀ ਨਹੀਂ ਜਿਹੜੀ ਪਾਰਟੀ ਚ ਨਹੀਂ ਗਈ ਹੁਣ ਲੋਕ ਸਮਝ ਚੁੱਕੇ ਆ ਕਿ ਇਹ ਦਲ ਬਦਲੂਗਾ ਇਹਨਾਂ ਨੇ ਕੋਈ ਕੰਮ ਨਹੀਂ ਕਰਨਾ ਲੁਧਿਆਣਾ ਦਾ ਨਾ ਇਹਨਾਂ ਦੇ ਕਿਸੇ ਪਾਰਟੀ ਜਾਂ ਨਾਲ ਜਾਂ ਆ ਨਾਲ ਕੋਈ ਫਰਕ ਨਹੀਂ ਪੈਣਾ ਮੈਨੂੰ ਲੱਗਦਾ ਕੋਈ ਫਰਕ ਪੈਣਾ ਚਾਹੀਦਾ ਠੀਕ ਇਹਨਾਂ ਦੀ ਰੀਸੈਂਟ ਲਿਕ ਆਡੀਓ ਵਾਇਰਲ ਹੋ ਰਹੀ ਹੈ ਬੈਂਚ ਤੇ ਰਮੀ ਸਿੰਘ ਕਿਹਦੇ ਦੀ ਜੀ ਇਲੈਕਸ਼ਨਾਂ ਦਾ ਟਾਈਮ ਇਸ ਤਰ੍ਹਾਂ ਦੀ ਚੀਜ਼ ਆਉਣਾ ਲੋਕਾਂ ਨੂੰ ਭਰਮਾਣਾ ਜਿੰਦਗੀ ਕੋਈ ਦਿਨ ਕੋਈ ਫਰਕ ਨਹੀਂ ਪੈਂਦਾ ਮੇਰੇ ਹਿਸਾਬ ਨਾਲ ਤਾਂ ਹੁਣ ਲੋਕ ਸਮਝ ਚੁੱਕੇ ਨੇ ਕਿ ਇਹਨਾਂ ਦਾ ਕੋਈ ਅੱਜ ਜੇ ਆਪਣੇ ਕਾਂਗਰਸ ਚ ਕੱਲ ਨੂੰ ਇਹਨਾਂ ਦਾ ਪਤਾ ਨਹੀਂ ਕਿਹੜੀ ਪਾਰਟੀ ਚੱਲੇ ਜਾਣਾ ਹਨ ਸਵੇਰੇ ਉੱਠ ਕੇ ਤੁਹਾਨੂੰ ਕੀ ਲੱਗਦਾ ਹੈ ਕਿ ਆਡੀਓ ਵਾਇਰਲ ਹੋਣ ਦੇ ਨਾਲ ਕਿੰਨਾ ਨੁਕਸਾਨ ਹੋ ਸਕਦਾ ਹੈ ਮੇਰੇ ਹਿਸਾਬ ਨਾਲ ਜਿਹੜਾ ਹੈਗੀ ਹੈ ਉਹਨਾਂ ਦਾ ਜਿਹੜਾ ਸੋਚਣ ਦੀ ਸ਼ਕਤੀ ਹੈ ਮੇਰੇ ਹਿਸਾਬ ਨਾਲ ਹੁਣ ਤਾਂ ਇਹਨਾਂ ਨੂੰ ਕੋਈ ਸੀਰੀਅਸ ਲੈਂਦਾ ਹੀ ਨਹੀਂ ਲੇ ਪਾਸ ਦਲ ਬਦਲ ਉਹ ਇਹਨਾਂ ਨੂੰ ਕੁਝ ਨਹੀਂ ਪਤਾ ਅੱਜ ਕੁਝ ਕਹਿੰਦੇ ਕੱਲ੍ਹ ਕੁਝ